ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪਾਂ ਸਾਰੇ ਵਿਰਾਜਮਾਨ ਆ ਜੀ ਗੁਰਦੁਆਰਾ ballila ਸਾਹਿਬ ਦੀ ਬਾਲਕੋਨੀ 'ਚ, ਜਿਹੜੀ ਪਹਿਲੀ ਮੰਜ਼ਿਲ ਆ ਉਹਦੇ ਉੱਤੇ, ਇਹਦੇ ਉੱਤੇ ਵੀ ਗੁਰਦੁਆਰੇ ਦੀ ਮੰਜ਼ਿਲ ਹੈ ਔਰ ਥੱਲੇ ਵੀ ਬਹੁਤ ਵਧੀਆ ਗੁਰਦੁਆਰਾ ਬਣਾਇਆ ਯੂਕੇ ਦੀ ਸੰਗਤ ਨੇ। ਪਿਛਲੇ ਦਿਨਾਂ 'ਚ ਇਹਦੀ ਸਾਰੀ ਉਸਾਰੀ ਕਰਾਈ ਆ। ਪਹਿਲਾਂ ਵੀ ਗੁਰਦੁਆਰਾ ਇੱਥੇ ਹੁੰਦਾ ਸੀ, ਚਿਰਾਂ ਤੋਂ ਲੈ ਕੇ ਗੁਰਦੁਆਰਾ ਸੀ। ਔਰ ਇਹ ਉਹ ਗੁਰਦੁਆਰਾ ਆ ਜਿਹੜਾ ਗੁਰੂ ਨਾਨਕ ਸਾਹਿਬ ਜਿੱਥੇ ਬਚਪਨ 'ਚ ਖੇਡਦੇ ਹੁੰਦੇ ਸੀ। ਇੱਥੇ ਬਚਪਨ 'ਚ ਖੇਡਦਿਆਂ ਬੱਚਿਆਂ ਨੂੰ ਆਪਣੇ ਨਾਲ ਦੇ ਨੂੰ ਪਰਮਾਤਮਾ ਦੀ ਭਗਤੀ ਲਾਉਂਦੇ ਹੁੰਦੇ ਸੀ। ਰਾਏ ਬੁਲਾਰ ਨੇੜੇ ਰਹਿ ਕੇ ਗੱਲਾਂ ਦੇਖਦਾ ਰਿਹਾ ਸਾਰੀ, ਤੇ ਗੁਰੂ ਨਾਨਕ ਸਾਹਿਬ ਦੀ ਉਸ ਹਯਾਤੀ ਨੂੰ ਕਿ ਬਚਪਨ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਪੈਗੰਬਰੀ ਗੱਲਾਂ ਕਰਦੇ ਸਨ, ਪੈਗੰਬਰੀ ਆਵੇਸ਼ ਦੇ ਮਾਲਕ ਸਨ। ਸੋ ਉਹਨੂੰ ਆਦੇਸ਼ ਕਰਦਿਆਂ ਹੋਇਆਂ ਰਾਏ ਬੁਲਾਰ ਜੀ ਨੇ ਉਦੋਂ ਇਹ ਯਾਦਗਾਰੀ ਸਥਾਨ ਬਣਾਤਾ ਸੀ। ਸਿੱਖ ਇਤਿਹਾਸ ਦਾ ਪਹਿਲਾ ਸਰੋਵਰ ਗੁਰੂ ਨਾਨਕ ਸਾਹਿਬ ਦੀ ਸਰੀਰਕ ਹਯਾਤੀ ਦੇ ਸਮੇਂ ਰਾਏ ਬੁਲਾਰ ਨੇ ਬਣਾਇਆ ਸੀ। ਜਿਹੜਾ ਕੱਚਾ ਸਰੋਵਰ ਸੀਗਾ ਰਾਏ ਬੁਲਾਰ ਨੇ ਬਣਾਇਆ ਸੀ, ਤਾਂ ਕਿ ਰਾਏ ਭੋਜ ਦੀ ਤਲਵੰਡੀ ਦੀਆਂ ਲੋੜਾਂ ਵੀ ਪਾਣੀ ਦੀਆਂ ਪੂਰੀਆਂ ਹੁੰਦੀਆਂ ਰਹਿਣ। ਸਰੋਵਰ ਬਣਾਏ ਇਸੇ ਕੰਮ ਲਈ ਜਾਂਦੇ ਸੀ ਕਿ ਲੋਕ ਇਸ਼ਨਾਨ ਵੀ ਕਰ ਸਕਣ, ਪਾਣੀ ਦੀਆਂ ਲੋੜਾਂ ਪੂਰੀਆਂ ਕਰਨ ਲਈ ਹੁੰਦੇ ਸਨ। ਤੇ ਸ਼ਹਿਰ ਦੇ ਵਿਚਕਾਰ ਹੋਣ ਦਾ ਮਕਸਦ ਵੀ ਇਹ ਸੀਗਾ ਕਿ ਇੱਥੇ ਆਲੇ ਦੁਆਲੇ ਦੀ ਸਾਰੇ ਲੋਕ ਉਹਨਾਂ ਦੇ ਆਪਣੀਆਂ ਲੋੜਾਂ ਪੂਰੀਆਂ ਕਰ ਸਕਣ। ਇਹ ਸਰੋਵਰ ਕੱਚਾ ਸੀ ਜਦੋਂ ਰਾਏ ਬੁਲਾਰ ਜੀ ਨੇ ਬਣਾਇਆ, ਪਰ ਬਾਅਦ 'ਚ ਜਦੋਂ ਦੀਵਾਨ ਕੌੜਾ ਮੱਲ ਦੀ ਮਦਦ ਕੀਤੀ ਸਿੱਖਾਂ ਨੇ, ਜਾਂ ਦੀਵਾਨ ਕੌੜਾ ਮੱਲ ਦੇ ਕਹਿਣ ਦੇ ਉੱਤੇ ਸਿੱਖਾਂ ਨੇ ਇੱਥੋਂ ਦੇ ਮੁਗਲ ਸੂਬੇਦਾਰ ਦੀ ਮਦਦ ਕੀਤੀ, ਸ਼ਾਹ ਨਵਾਜ਼ ਨੂੰ ਮੁਲਤਾਨ ਜਾ ਕੇ ਹਰਾਇਆ ਜਿਹੜਾ ਜ਼ਕਰੀਆ ਖਾਨ ਉੱਤੇ ਚੜ੍ਹ ਕੇ ਆ ਰਿਹਾ ਸੀਗਾ, ਔਰ ਖਾਲਸੇ ਦੇ ਉਸ ਅਹਿਸਾਨ ਦੇ ਬਦਲੇ ਵਾਪਸ ਮੁੜਦਿਆਂ ਮੁਲਤਾਨ ਤੋਂ nankana sahib ਮੱਥਾ ਟੇਕਣ ਆਉਂਦਿਆਂ ਸਿੱਖਾਂ ਨੂੰ ਖੁਸ਼ ਕਰਨ ਲਈ ਦੀਵਾਨ ਕੌੜਾ ਮੱਲ ਜਦੋਂ ਇੱਥੇ ਆਇਆ ਤੇ ਉਹਨੇ ਨਾਲੇ ਤਾਂ nankana sahib ਮੱਥਾ ਟੇਕਿਆ, ਨਾਲ ਹਰਮੰਦਰ ਸਾਹਿਬ ਦੇ ਨਾਂ ਤੇ ਦੇਗ ਦਾ ਅਰਦਾਸ ਕਰਾਈ, 1.25 ਲੱਖ ਰੁਪਏ ਦੀ ਅਰਦਾਸ ਕਰਾਈ, ਦੇਗ ਚੱਲਦੀ ਰਹੇ। ਤੇ 1.25 ਲੱਖ ਰੁਪਈਆ ਜਿਹੜਾ ਸੀ ਇੱਥੇ ਗੁਰਦੁਆਰਾ ballila ਤੋਂ ਪਹਿਲਾ ਗੁਰਦੁਆਰਾ ਜਾਣ ਕੇ ਉਹਨੇ ਇਹਦੇ ਨਾਂ ਤੇ ਕਰਾ ਕੇ ਤੇ ਸਰੋਵਰ ਪੱਕਾ ਕਰਵਾਇਆ ਸੀ ਦੀਵਾਨ ਕੌੜਾ ਮੱਲ ਨੇ ਆਪਣੀ ਦੇਖ ਰੇਖ ਦੇ ਵਿੱਚ। ਉਹ ਦੀਵਾਨ ਸੀ ਜ਼ਕਰੀਆ ਖਾਨ ਦੇ ਵੇਲੇ। ਸੋ ਉਹਨੇ ਇਹ ਸਰੋਵਰ ਜਿਹੜਾ ਪੱਕਾ ਇੱਟਾਂ ਉਦੋਂ ਸਾਰੀਆਂ ਉਦੋਂ ਲਵਾਈਆਂ ਸੀ ਉਹਨੇ ਆਪਣੇ ਸਮੇਂ ਦੇ ਵਿੱਚ, ਦੀਵਾਨ ਕੌੜਾ ਮੱਲ ਜੀ। ਨਾਨਕ ਸ਼ੇਖ ਉਦੋਂ ਲੱਗੀ ਸੀ। ਜਿਹੜੀ ਗੱਲ ਕਹਿਣ ਦਾ ਮਕਸਦ ਸਾਰਾ ਹੈਗਾ, ਇਹ ਇਤਿਹਾਸਕ ਪ੍ਰਮਾਣ ਮਿਲਦੇ ਸਾਰੇ ਸਾਡੇ ਇਤਿਹਾਸ ਦੇ ਵਿੱਚੋਂ। ਜਨਮ ਸਾਖੀ ਰਾਏ ਬੁਲਾਰ ਦੀ ਗੱਲ ਕਰਦੀ ਆ, ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਰਾਏ ਬੁਲਾਰ ਦੀ ਗੱਲ ਕਰਦਾ, ਮਹਿਮਾ ਪ੍ਰਕਾਸ਼ ਗ੍ਰੰਥ ਜਿਹੜਾ ਸਾਡੇ ਇਤਿਹਾਸ ਦਾ ਪਹਿਲਾ ਗ੍ਰੰਥ ਲਿਖਿਆ ਗਿਆ ਸਰੂਪਦਾਸ ਭੱਲਾ ਵੱਲੋਂ, ਗੁਰੂ ਅਮਰਦਾਸ ਦੇ ਪਰਿਵਾਰ ਦੀ 8ਵੀਂ ਪੀੜ੍ਹੀ ਸੀ ਸਰੂਪਦਾਸ ਭੱਲਾ ਜੀ, ਉਹਨਾਂ ਨੇ ਜਿਹੜਾ ਲਿਖਿਆ ਉਹਦੇ 'ਚ ਜ਼ਿਕਰ ਕੀਤਾ ਗਿਆ। ਪਰ ਜਿਹੜੀ ਦੀਵਾਨ ਕੌੜਾ ਮੱਲ ਦੀ ਗੱਲ ਹੈ ਉਹਦਾ ਸਾਡੇ ਇਤਿਹਾਸ ਦੇ ਵਿੱਚ ਵਾਰ-ਵਾਰ ਜ਼ਿਕਰ ਮਿਲਦਾ ਤੇ ਸਾਰੇ ਇਤਿਹਾਸ 'ਚੋਂ ਖੋਜ ਕਰਕੇ ਪੰਥ ਪ੍ਰਕਾਸ਼ 'ਚੋਂ ਲੈ ਕੇ ਗਿਆਨੀ ਸੋਹਣ ਸਿੰਘ ਸੀਤਲ ਨੇ ਜਦੋਂ ਕਿਤਾਬ ਲਿਖੀ ਸਿੱਖ ਰਾਜ ਕਿਵੇਂ ਬਣਿਆ, ਉਹਦੇ ਵਿੱਚ ਦੀਵਾਨ ਕੌੜਾ ਮੱਲ ਦਾ ਜ਼ਿਕਰ ਕੀਤਾ। ਤੇ ਜਿਹੜੀ ਖਾਸ ਗੱਲ ਕਹਿਣ ਵਾਲੀ ਹੈ ਕਿ ਗੁਰੂ ਨਾਨਕ ਇੰਨਾ ਸਾਂਝਾ ਆਇਆ ਦੁਨੀਆ ਦਾ, ਕਿ ਸਰੋਵਰ ਪਹਿਲਾਂ ਉਹਨਾਂ ਦੇ ਨਾਂ ਤੇ ਬਣਾ ਰਿਹਾ ਤੇ ਮੁਸਲਮ ਪਰਿਵਾਰਾਂ ਦੇ ਵਿੱਚੋਂ ਆ, ਮੁਸਲਮ ਧਰਮ ਨੂੰ ਮੰਨਣ ਵਾਲਿਆਂ ਚੋਂ ਰਾਏ ਬੁਲਾਰ ਨਵਾਬ ਆ, ਉਹ ਬਣਾ ਰਿਹਾ ਸਰੋਵਰ, ਤੇ ਜਿਹਨੂੰ ਪੱਕਾ ਕਰਵਾ ਰਿਹਾ ਆ ਤੇ ਦੀਵਾਨ ਕੌੜਾ ਮੱਲ ਕਰਵਾ ਰਿਹਾ, ਹਿੰਦੂ ਪਰਿਵਾਰ ਚੋਂ ਆਇਆ ਆ। ਸੋ ਗੁਰੂ ਨਾਨਕ ਐਸਾ ਪੈਗੰਬਰ ਦੁਨੀਆ 'ਚ ਇੱਕੋ ਇੱਕ ਗੁਰੂ ਨਾਨਕ ਐਸਾ ਗੁਰੂ ਹੈ, ਗੁਰੂ ਨਾਨਕ ਐਸਾ ਪੀਰ ਹੈ, ਗੁਰੂ ਨਾਨਕ ਐਸਾ ਰਹਿਬਰ ਹੈ ਜਿਹੜਾ ਹਿੰਦੂ ਦਾ ਵੀ ਹੈ ਤੇ ਮੁਸਲਮਾਨ ਦਾ ਵੀ ਹੈ। ਇਸੇ ਕਰਕੇ ਸ਼ਾਇਦ ਕਿਹਾ ਜਾਂਦਾ ਨਾਨਕ ਸ਼ਾਹ ਫਕੀਰ ਹਿੰਦੂ ਕਾ ਗੁਰੂ ਮੁਸਲਮ ਕਾ ਪੀਰ। ਔਰ ਜਦੋਂ ਭਾਈ ਗੁਰਦਾਸ ਜੀ ਕਹਿਣ ਲੱਗਦੇ ਆ, ਉਹ ਤਾਂ ਹੱਦ ਹੀ ਕਰ ਦਿੰਦੇ ਨਾ, ਕਹਿੰਦੇ ਯਾਰ ਪੀਰ ਜਗਤ ਗੁਰ ਬਾਬਾ। ਉਹ ਯਾਰ ਪੀਰ ਵੀ ਹੈ, ਜਗਤ ਦਾ ਗੁਰੂ ਵੀ ਹੈ ਤੇ ਉਹ ਸਾਡਾ ਬਾਬਾ ਵੀ ਹੈ। ਸੋ ਯਾਰ ਪੀਰ ਜਗਤ ਗੁਰ ਬਾਬਾ, ਇਹ ਗੁਰੂ ਨਾਨਕ ਦੀ ਮਹਿਮਾ ਆ ਤੇ ਇਹ ਸਰੋਵਰ ਤੋਂ ਪ੍ਰਗਟ ਹੁੰਦੀ। ਉਹ ਪਹਿਲਾ ਸਰੋਵਰ ਸਿੱਖ ਇਤਿਹਾਸ ਦਾ ਰਾਏ ਬੁਲਾਰ ਦਾ ਬਣਾਇਆ ਹੋਇਆ ਪਹਿਲਾ ਸਰੋਵਰ ਜਿਹੜਾ ਪੱਕਾ ਕੀਤਾ ਗਿਆ ਦੀਵਾਨ ਕੌੜਾ ਮੱਲ ਨੂੰ, ਮੁਸਲਮਾਨ ਨੇ ਬਣਾਇਆ, ਹਿੰਦੂ ਨੇ ਪੱਕਾ ਕੀਤਾ, ਗੁਰੂ ਨਾਨਕ ਦੇ ਮੁਰੀਦ ਬਣ ਕੇ ਪੱਕਾ ਕੀਤਾ, ਪਰ ਅੱਜ ਉਹ ਸਰੋਵਰ ਸੁੱਕਾ ਹੈ। ਗੁਰੂ ਕਿਰਪਾ ਕਰੇ, ਗੁਰੂ ਰਹਿਮਤਾਂ ਕਰੇ।
ਗੁਰੂ ਨੀ ਨਾ ਇੱਥੇ ਹੈਗਾ ਤੇ
ਸਾਡੇ ਨੇੜੇ ਗਿਆਨੀ ਦਿਆਲ ਸਿੰਘ ਜੀ ਸਾਡੇ ਨੇੜੇ ਨੇ, ਇੱਥੋਂ ਦੇ ਹੈੱਡ ਗ੍ਰੰਥੀ ਨੇ। ਗੁਰੂ ਕਿਰਪਾ ਕਰੇ ਇੱਥੇ ਬੈਠ ਕੇ ਕੁਛ ਕਲਾ ਵਰਤਾਉਣ ਗੁਰੂ ਦੇ ਨਾਲ ਨਾਲ ਗੁਰੂ ਮਿਹਰ ਕਰੇ, ਇੱਥੇ ਜਲ ਜ਼ਰੂਰ ਉਹ ਯਾਦਗਾਰ ਨੂੰ ਕਾਇਮ ਰੱਖਿਆ ਜਾਵੇ।
ਗੁਰੂ ਸਾਹਿਬ ਮਿਹਰ ਕਰਨ, ਗੁਰੂ ਸਾਹਿਬ ਮਿਹਰ ਕਰਨ ਜੀ।